ਅਕਾਲੀ ਦਲ ਦੇ ਲੀਡਰਾਂ ਨੂੰ ਤਾਂ ਖੁਸ਼ੀ ਮਹਿਸੂਸ ਹੋ ਜਾਂਦੀ ਹੈ ਬਈ ਲਓ ਜੀ, ਇਹ ਸਾਨੂੰ ਇਹਨਾਂ ਨੇ ਸਜ਼ਾ ਸੁਣਾਈ ਸੀ 2 ਦਸੰਬਰ ਨੂੰ, ਅਸੀਂ ਇਹਨਾਂ ਨੂੰ ਲਾਹ ਦਿੱਤਾ। ਲੇਕਿਨ ਜਿਹੜਾ ਵਰਲਡ ਵਾਈਡ ਸਿੱਖ ਹੈ, ਉਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ ਆ, ਉਹ ਮਹਿਸੂਸ ਕਰਦੇ ਨੇ। ਫਿਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਨਿਕਲ ਕੇ ਆ ਗਿਆ ਬਈ ਕਾਰਜਵਾਹਕ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ, ਪੁਲਿਸ ਨੇ ਉਹਨਾਂ ਦਾ ਫੇਕ ਐਨਕਾਊਂਟਰ ਕਰਤਾ। ਅੱਜ ਤੱਕ ਉਹਨਾਂ ਦੇ ਮਾਮਲੇ 'ਚ FIR ਨਹੀਂ ਦਰਜ ਹੋਈ। ਤਿੰਨ ਵਾਰ ਪੰਥਕ ਸਰਕਾਰ ਚਲੀ ਗਈ। ਜਿਵੇਂ ਜਿਵੇਂ ਮਸਲੇ ਨਿਕਲਦੇ ਆਏ, ਅਕਾਲੀ ਦਲ ਉਵੇਂ ਉਵੇਂ ਹੋਰ Punjab 'ਚ ਕਮਜ਼ੋਰ ਹੋ, ਕਿਉਂਕਿ Punjab ਜਦੋਂ ਜਦੋਂ ਦੱਬਿਆ ਗਿਆ, ਉਦੋਂ ਉਦੋਂ, ਤੁਸੀਂ ਇਹਦੀ ਹਿਸਟਰੀ ਹੈ Punjab ਦੀ, ਜਦੋਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਬੜੇ ਤੇਜ਼ੀ ਨਾਲ ਉੱਭਰ ਕੇ ਉੱਤੇ ਆਇਆ ਔਰ ਬੜੀ ਸਪੀਡ ਨਾਲ ਆਇਆ। ਤੁਸੀਂ ਇਹ ਦੇਖੋਗੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਤੋਂ ਜੇ ਅਕਾਲੀ ਦਲ ਅਰਦਾਸ ਤੋਂ ਬਾਅਦ ਸ਼ੁਰੂ ਹੁੰਦਾ, ਕੋਈ ਵੀ ਕਰੇ, ਗਿਆਨੀ ਹਰਪ੍ਰੀਤ ਸਿੰਘ ਕਰ ਲੈਣ, ਗਿਆਨੀ ਰਘਬੀਰ ਸਿੰਘ ਕਰ ਲੈਣ, ਦੇ ਥੱਲੇ ਕਰੰਟ ਬਹੁਤ ਹੈ ਲੋਕਾਂ 'ਚ। ਉਹ ਲੋਕ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਮੌਕਾ ਆਵੇ ਤੇ ਅਸੀਂ ਇੱਕ ਜੁੱਟ ਪਾਰਟੀ ਕੋਈ ਜਿਹਦੀ ਕੋਈ ਰਹਿਨੁਮਾਈ ਕਰਨ ਵਾਲਾ ਉਹ ਹੋਵੇ, ਜਿਹਦੇ ਉੱਤੇ ਦਾਗ ਨਾ ਹੋਵੇ, ਜਿਹਦੇ ਉੱਤੇ ਮੰਨ ਲਓ ਕੋਈ ਇਹ ਚੀਜ਼ ਨਾ ਹੋਵੇ ਕਿ ਇਹਨੇ ਧਰੋਹ ਕੀਤਾ ਪੰਥ ਨਾਲ, ਇਹਨੇ ਗੱਦਾਰੀ ਕੀਤੀ ਹੈ, ਉੱਦਾਂ ਦਾ ਕੋਈ ਸ਼ਖਸ ਨਾ ਹੋਵੇ। ਮੈਂ ਇਸੇ ਕਰਕੇ ਤੁਹਾਨੂੰ ਕਹਿੰਦਾ, ਹੋ ਸਕਦਾ ਗਿਆਨੀ ਰਘਬੀਰ ਸਿੰਘ ਨੂੰ ਸਿੱਖ ਪੰਥ ਵੱਲੋਂ ਹੀ ਇੰਨਾ
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਦੇ ਧਰਮ ਦੀ ਗੱਲ ਕਰੀਏ ਤੇ ਇਸ ਟਾਈਮ ਜੋ ਹਾਲਾਤ ਚੱਲ ਰਹੇ ਹੈ, ਇਸ ਨੂੰ ਲੈ ਕੇ ਦੁਬਿਧਾ ਦੇ ਵਿੱਚ ਸੰਗਤ ਹੈ, ਦੁਬਿਧਾ ਦੇ ਵਿੱਚ Punjab ਦੇ ਲੋਕ ਹੈ, ਖਾਸ ਕਰ ਸਿੱਖ ਦੁਬਿਧਾ ਦੇ ਵਿੱਚ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਹੋਏਗਾ, Punjab ਦਾ ਭਵਿੱਖ ਕੀ ਹੋਏਗਾ, ਧਰਮ ਦੇ ਵਿੱਚ ਜੋ ਚੱਲ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਲੈ ਕੇ ਜਾਂ ਬਾਕੀ ਤਖਤਾਂ ਦੇ ਜਥੇਦਾਰਾਂ ਨੂੰ ਕੀ ਹੋਏਗਾ ਅੱਗੇ, ਇਸ ਨੂੰ ਗੱਲਬਾਤ ਕਰਨ ਨੂੰ ਮੌਜੂਦ ਹੈ ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ। ਸੁਰਿੰਦਰਪਾਲ ਜੀ, ਜੋ ਹਾਲਾਤ ਚੱਲ ਰਹੇ ਨੇ ਉਸ ਦੇ ਉੱਤੇ ਸਭ ਤੋਂ ਪਹਿਲਾਂ ਦੱਸੋ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਜੋ ਹਾਲਾਤ ਚੱਲ ਰਹੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਰੰਗਪੁਰੀ ਜੀ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਅੱਗੇ ਸਿੱਖ ਕਮਿਊਨਿਟੀ ਹੈ, ਜਿਹਨੂੰ ਸਿੱਖ ਭਾਈਚਾਰੇ ਦੇ ਆਪਾਂ ਲੋਕ ਕਹਿੰਦੇ ਆ, ਉਹ ਇਕੱਲੇ Punjab 'ਚ ਨਹੀਂ ਵਸਨੀਕ ਹੈਗੇ। ਹੁਣ ਤੁਸੀਂ ਦੂਜੇ ਪ੍ਰਦੇਸ਼ਾਂ 'ਚ ਚੱਲ ਜਾਓ, ਉੱਤਰ ਪ੍ਰਦੇਸ਼ ਚੱਲ ਜਾਓ, ਤਰਾਈ ਦੇ ਇਲਾਕੇ 'ਚ ਚੱਲ ਜਾਓ ਤੇ ਉੱਤਰਾਖੰਡ 'ਚ ਚੱਲ ਜਾਓ, ਬਾਜਪੁਰ ਦੇ ਇਲਾਕੇ 'ਚ ਚੱਲ ਜਾਓ ਤੇ ਨੈਣੀਤਾਲ ਵੱਲ ਜਿੰਨਾ ਆਪਾਂ ਚੱਲ ਜਾਈਏ ਤੇ ਉਸ ਜਿੱਥੇ ਜਿੱਥੇ ਖੇਤੀਬਾੜੀ ਦੀ ਜ਼ਮੀਨ ਹੈ, ਜਿੱਥੇ ਜਿੱਥੇ ਲੱਗਿਆ ਕਿ ਇੱਥੇ ਖੇਤੀ ਵਿਕਸਿਤ ਹੋ ਸਕਦੀ ਹੈ, Punjab ਦੇ ਸਿੱਖਾਂ ਨੇ ਉੱਥੇ ਕਿਸਾਨੀ ਦਾ ਰੂਪ, ਅੰਨਦਾਤਾ ਦਾ ਰੂਪ ਧਾਰਨ ਕਰਕੇ ਤੇ ਉਹਨੂੰ ਕਿਸਾਨੀ ਨੂੰ ਪ੍ਰਫੁੱਲਤ ਕੀਤਾ। ਉਸ ਤੋਂ ਬਾਅਦ ਇੱਕ ਵੇਲਾ ਹੋਰ ਆਇਆ ਕਿ Punjab ਦੇ ਜਿਹੜੇ ਸਿੱਖ ਲੋਕ ਨੇ, ਮਿਹਨਤਕਸ਼ ਲੋਕ ਨੇ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਸੀ ਕਿ ਮਿਹਨਤ ਦੇ ਨਾਲ ਤੁਸੀਂ ਆਪਣੀ ਕਿਰਤ ਦੇ ਕਰਕੇ ਰੋਟੀ ਖਾਣੀ ਆ। ਇਹਨਾਂ ਨੇ ਵਿਦੇਸ਼ਾਂ ਦਾ ਰੁੱਖ ਕੀਤਾ, ਇੰਗਲੈਂਡ ਗਏ, ਕੈਨੇਡਾ ਗਏ, ਅਮਰੀਕਾ ਗਏ। ਉੱਥੇ ਜਾ ਕੇ ਇਹਨਾਂ ਨੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਖੇਤੀਬਾੜੀ ਦੇ ਧੰਦੇ 'ਚ, ਟਰਾਂਸਪੋਰਟ ਦੇ ਕਾਰੋਬਾਰ 'ਚ, ਜਿਹੜੇ ਕਿਰਤ ਵਾਲੇ ਕਾਰੋਬਾਰ ਸੀ, ਮਿਹਨਤੀ ਵਾਲੇ, ਉਹ ਐਮਪਾਇਰ ਖੜੇ ਕੀਤੇ। ਯਾਨੀ ਹੁਣ ਜਿਹੜੇ ਸਿੱਖ ਹੈਗੇ ਆ, ਉਹ ਵਰਲਡ ਵਾਈਡ ਹੈਗੇ ਆ। ਤੁਸੀਂ ਕਿਸੇ ਵੀ ਦੇਸ਼ 'ਚ ਚਲੇ ਜਾਓ, ਕਿਸੇ ਵੀ ਦੇਸ਼ 'ਚ, ਅਫਰੀਕਾ ਵੀ ਚਲੇ ਜਾਓ ਨਾ, ਅਫਰੀਕਾ ਦੇ ਵਿੱਚ ਜਿਹੜੀ ਖੇਤੀ ਆ ਉਹ ਵੀ ਸਿੱਖ ਕਮਿਊਨਿਟੀ ਦੇ ਲੋਕ ਕਰਦੇ ਨੇ। ਅਫਰੀਕਾ ਦੇ ਵਿੱਚ ਜੇ ਆਲੂ ਉੱਗ ਰਿਹਾ ਜਾਂ ਹੋਰ ਖੇਤੀਬਾੜੀ ਹੋ ਰਹੀ ਹੈ, ਨਿਊਜ਼ੀਲੈਂਡ 'ਚ ਛੋਟੀ ਇਲਾਇਚੀ ਦੀ ਖੇਤੀ ਹੋ ਰਹੀ ਹੈ, ਵੱਡੀ ਇਲਾਇਚੀ ਦੀ ਖੇਤੀ ਹੋ ਰਹੀ ਹੈ, ਉਹ ਸਾਰੇ ਸਿੱਖ ਕਮਿਊਨਿਟੀ ਦੇ ਲੋਕ ਕਰ ਰਹੇ, ਕਿਉਂਕਿ ਮਿਹਨਤ ਕਸ਼ ਸੀ ਉਹ। ਗੁਰੂ ਨਾਨਕ ਦੇਵ ਜੀ ਨੇ ਆਪ ਖੇਤੀ ਕੀਤੀ ਸੀ, ਉਹਨੂੰ ਵੇਖ ਕੇ ਸਿੱਖਾਂ ਨੇ ਫੋਲੋਇੰਗ ਕੀਤੀ ਆਪਣੇ ਗੁਰੂ ਮਹਾਰਾਜ ਨੂੰ ਕਿ ਜੇ ਸਾਡੇ ਗੁਰੂ ਮਹਾਰਾਜ ਆਪ ਹਲ ਚਲਾ ਸਕਦੇ ਆ, ਆਪ ਖੂਹ ਚੋਂ ਪਾਣੀ ਕੱਢ ਕੇ ਤਰਾਈ ਕਰ ਸਕਦੇ, ਤੇ ਅਸੀਂ ਵੀ ਉਹੀ ਕੰਮ ਕਰਨਾ। ਔਰ ਇਹ ਕਰਨਾ ਵੀ ਚਾਹੀਦਾ ਹੈ, ਗੁਰੂ ਮਹਾਰਾਜ ਦਾ ਫਲਸਫਾ ਹੈ, ਲੈਣਾ ਵੀ ਚਾਹੀਦਾ ਜ਼ਿੰਦਗੀ 'ਚ, ਇਹ ਦਾਤ ਹੁੰਦੀ ਉਹਨਾਂ ਦੀ। ਤੇ ਵਰਲਡ ਵਾਈਡ ਹੋ ਗਏ। ਜੇ ਹੁਣ ਤੁਸੀਂ ਕਹੋ ਕਿ ਇੱਥੋਂ ਜਿਹੜੇ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹ ਇਕੱਲੇ ਅਕਾਲੀ ਦਲ ਦੇ ਨਹੀਂ ਰਹੇ, ਉਹ ਵਰਲਡ ਵਾਈਡ ਸਿੱਖਾਂ ਦੇ ਜਥੇਦਾਰ ਆ। ਅਕਾਲ ਤਖਤ ਸਾਹਿਬ ਜਿਹੜਾ ਜਾਂ ਜਿਹੜੇ ਤਖਤਾਂ ਦੇ ਜਥੇਦਾਰ ਹੈ, ਉਹ ਇਕੱਲੇ ਇੱਕ ਪਾਰਟੀ ਜਾਂ ਇੱਕ ਸੰਸਥਾਨ ਨਾਲ ਨਹੀਂ ਜੁੜੇ ਹੋਏ, ਉਹ ਵਰਲਡ ਵਾਈਡ ਸਿੱਖਾਂ ਦੀ ਰਹਿਨੁਮਾਈ ਕਰਦੇ ਨੇ, ਉਹਨਾਂ ਦੀ ਸਰਵੋੱਚ ਸੰਸਥਾ ਦੇ ਉਹ ਸਿਰਮੌਰ ਨੇ। ਲੇਕਿਨ ਹੁਣ ਜਿਵੇਂ ਸਿੱਧੇ ਜਾਂ ਅਸਿੱਧੇ ਤੌਰ ਤੇ, ਸਿੱਧੇ ਤੌਰ ਤੇ ਵੀ ਕਹਿ ਸਕਦੇ ਹਾਂ, ਅਸਿੱਧੇ ਤੌਰ ਤੇ ਵੀ ਕਹਿ ਸਕਦੇ ਹਾਂ ਕਿ ਜਿਵੇਂ ਤਖਤਾਂ ਦੇ ਜਥੇਦਾਰ ਬਦਲਦੇ ਨੇ, ਅਕਾਲੀ ਦਲ ਦੇ ਲੀਡਰਾਂ ਨੂੰ ਤਾਂ ਖੁਸ਼ੀ ਮਹਿਸੂਸ ਹੋ ਜਾਂਦੀ ਹੈ ਵੀ ਲਓ ਜੀ, ਇਹ ਸਾਨੂੰ ਇਹਨਾਂ ਨੇ ਸਜ਼ਾ ਸੁਣਾਈ ਸੀ 2 ਦਸੰਬਰ ਨੂੰ, ਅਸੀਂ ਇਹਨਾਂ ਨੂੰ ਲਾਹ ਦਿੱਤਾ। ਲੇਕਿਨ ਜਿਹੜਾ ਵਰਲਡ ਵਾਈਡ ਸਿੱਖ ਹੈ, ਉਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ ਆ। ਉਹ ਮਹਿਸੂਸ ਕਰਦੇ ਨੇ ਕਿ ਮੇਰਾ ਅਕਾਲੀ ਦਲ ਨਾਲ ਕੀ ਲੈਣਾ ਦੇਣਾ, ਮੈਂ ਤਾਂ ਅਮਰੀਕਾ ਦਾ ਇੱਕ ਬਹੁਤ ਸਿੱਖ ਹਾਂ, ਮੇਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਸ਼ਰਧਾ ਹੈ, ਮੇਰੀ ਸ੍ਰੀ ਦਰਬਾਰ ਸਾਹਿਬ ਦੇ ਪ੍ਰਤੀ ਸ਼ਰਧਾ ਹੈ, ਤੇ ਇਹਨਾਂ ਨੇ ਤਖਤਾਂ ਦਾ ਜਥੇਦਾਰ ਜਦੋਂ ਦਿਲ ਕਰਤਾ ਬਦਲ ਦਿੰਦੇ ਨੇ, ਜਦੋਂ ਦਿਲ ਕੀਤਾ ਲਾਹ ਦਿੰਦੇ, ਜਦੋਂ ਦਿਲ ਕੀਤਾ ਉਤਾਰ ਦਿੰਦੇ ਆ। ਉਹਦੇ ਨਾਲ ਜਿਹੜਾ ਸਿੱਖ ਕੌਮ 'ਚ ਨਾਰਾਜ਼ਗੀ ਵੱਧਦੀ ਪਈ ਹੈ ਔਰ ਇਹ ਪੰਥ ਦੀ ਨਾਰਾਜ਼ਗੀ ਵੱਧਦੀ ਪਈ ਹੈ। ਸਿੱਖ ਕੌਮ ਦੇ ਨਾਲ ਨਾਲ ਜਿਹੜਾ ਰਹਿਨੁਮਾਈ ਕਰਨ ਵਾਲਾ ਪੰਥ ਹੈ, ਉਹਦੀ ਨਾਰਾਜ਼ਗੀ ਵੱਧਦੀ ਪਈ ਹੈ। ਔਰ ਇਹ ਅਕਾਲੀ ਦਲ, ਤੁਸੀਂ 2015 ਤੋਂ ਜਿਵੇਂ ਜਿਵੇਂ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬਦਲਿਆ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਇਸਤੇਮਾਲ ਕਰਕੇ ਸੌਦਾ ਸਾਧ ਨੂੰ ਮਾਫ ਕਰਾਇਆ, ਉਸ ਤੋਂ ਬਾਅਦ ਤੁਸੀਂ ਵੋਟ ਪਰਸੈਂਟੇਜ ਦੇਖ ਲਓ ਕਿਵੇਂ ਡਿੱਗਿਆ। 2022, ਨਹੀਂ ਨਹੀਂ, ਮੈਂ 2012 ਦੀ ਗੱਲ ਕਰਦਾ ਜੀ।
17,
12 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਿਪੀਟ ਹੋਈ ਤੇ ਕਰੀਬ ਕਰੀਬ 39% ਵੋਟ Punjab 'ਚ ਇਹਨਾਂ ਨੂੰ ਪਿਆ, ਦਲ ਨੂੰ।
ਸ਼੍ਰੋਮਣੀ ਅਕਾਲੀ
2015 ਦੇ ਵਿੱਚ ਸੌਦਾ ਸਾਧ ਨੂੰ ਇਹਨਾਂ ਨੇ ਮਾਫ ਕਰਾਇਆ, ਗਿਆਨੀ ਗੁਰਬਚਨ ਸਿੰਘ ਨੂੰ ਕੋਠੀ ਬੁਲਾਇਆ, ਗਿਆਨੀ ਗੁਰਮੁਖ ਸਿੰਘ ਨੂੰ ਕੋਠੀ ਬੁਲਾਇਆ ਵੀ ਸੌਦਾ ਸਾਧ ਨੂੰ ਮਾਫ ਕਰਕੇ ਲਿਆਓ। ਹੁਕਮਨਾਮਾ ਜਾਰੀ ਹੋਇਆ, ਹੁਕਮਨਾਮਾ ਬਾਅਦ ਚ ਪਲਟਿਆ ਗਿਆ, ਸਿੱਖ ਸੰਗਤਾਂ ਦਾ ਰੋਸ਼ ਆਇਆ, ਹੁਕਮਨਾਮੇ ਨੂੰ ਰੱਦ ਕਰਨਾ ਪਿਆ, ਸੌਦਾ ਸਾਧ ਦੀ ਮਾਫੀ ਨੂੰ ਰੱਦ ਕਰਨਾ ਪਿਆ। ਉਸ ਤੋਂ ਬਾਅਦ ਪਰਸੈਂਟੇਜ ਇਹਨਾਂ ਦਾ ਆ ਗਿਆ 27%। ਫਿਰ ਬਾਅਦ ਚ ਹੋਰ ਗੱਲਾਂ ਨਿਕਲ ਕੇ ਆਈਆਂ ਬਈ ਬਹਿਬਲ ਕਲਾਂ ਗੋਲੀ ਕਾਂਡ, ਕੋਟਕਪੂਰਾ ਗੋਲੀ ਕਾਂਡ, ਬਈ ਕਿਵੇਂ ਇਹਨਾਂ ਨੇ ਕਰਵਾਇਆ, ਕਿਵੇਂ ਸਿੱਖਾਂ ਦੇ ਇਹਨਾਂ ਨੇ ਜਿਹੜਾ ਵਾ ਨਸਲਕੁਸ਼ੀ ਜਾਂ ਆਪਾਂ ਕਹੀਏ ਕਿ ਸਿੱਖ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ ਜਿਹੜੀਆਂ ਕਰ ਰਹੇ ਸੀ, ਉਹ ਨਸਲਕੁਸ਼ੀ ਕਰਨ ਵਾਲੇ ਅਫਸਰ ਜਿਹੜੇ ਇਜ਼ਹਾਰ ਆਲਮ, ਸੁਮੇਧ ਸੈਣੀ, ਇਹਨਾਂ ਨੂੰ ਇਹਨਾਂ ਵੱਡੀਆਂ ਕੁਰਸੀਆਂ ਤੇ ਬਿਠਾਇਆ, ਗੱਲਾਂ ਉਹ ਨਿਕਲ ਕੇ ਆ ਗਈਆਂ।
ਫਿਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਨਿਕਲ ਕੇ ਆ ਗਿਆ ਬਈ ਕਾਰਜਵਾਹਕ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ, ਪੁਲਿਸ ਨੇ ਉਹਨਾਂ ਦਾ ਫੇਕ ਐਨਕਾਊਂਟਰ ਕਰਤਾ। ਅੱਜ ਤੱਕ ਉਹਨਾਂ ਦੇ ਮਾਮਲੇ 'ਚ FIR ਨਹੀਂ ਦਰਜ ਹੋਈ। ਤਿੰਨ ਵਾਰ ਪੰਥਕ ਸਰਕਾਰ ਚਲੀ ਗਈ। ਜਿਵੇਂ ਜਿਵੇਂ ਮਸਲੇ ਨਿਕਲਦੇ ਆਏ, ਅਕਾਲੀ ਦਲ ਉਵੇਂ ਉਵੇਂ ਹੋਰ Punjab 'ਚ ਕਮਜ਼ੋਰ ਹੁੰਦਾ ਗਿਆ। ਫਿਰ ਇੱਕ ਵਕਤ ਆਇਆ 2019 ਦੀਆਂ ਚੋਣਾਂ ਦਾ, ਜਦੋਂ ਲੋਕ ਸਭਾ ਦੇ 17 ਦੇ ਵਿੱਚ ਤਾਂ ਇਹਨਾਂ ਦੇ 15 ਮੈਂਬਰ ਪਾਰਲੀਮੈਂਟ ਰਹਿ ਗਏ, ਵੋਟ ਪਰਸੈਂਟੇਜ ਆ ਗਿਆ 27, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ। ਫਿਰ 2019 ਚ ਲੋਕ ਸਭਾ ਦੀਆਂ ਚੋਣਾਂ ਆਈਆਂ, ਬੀਬੀ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਬਾਦਲ ਹੀ ਚੋਣਾਂ ਜਿੱਤੇ, ਬਾਕੀ ਸਾਰੇ ਹਾਰ ਗਏ। ਫਿਰ ਵੋਟ ਪਰਸੈਂਟ ਆ ਗਿਆ ਇਹਨਾਂ ਦਾ 23%। ਫਿਰ 23% ਤੋਂ ਬਾਅਦ ਜਿਵੇਂ ਹੋਰ ਰੌਲਾ ਪਿਆ, ਸਿੱਖ ਪੰਥ 'ਚ ਨਾਰਾਜ਼ਗੀ ਵੱਧਦੀ ਗਈ। ਫਿਰ 2022 ਦੇ ਵਿੱਚ ਆ ਗਏ, 22 ਦੇ ਵਿੱਚ ਰਹਿ ਗਏ ਇਹਨਾਂ ਦੇ ਤਿੰਨ MLA, ਇੱਕ ਡਾਕਟਰ ਸੁੱਖੀ ਤੇ ਇੱਕ ਮਨਪ੍ਰੀਤ ਇਆਲੀ ਤੇ ਇੱਕ ਬੀਬੀ ਗਨੀਵ ਕੌਰ ਮਜੀਠੀਆ। ਮਨਪ੍ਰੀਤ ਇਆਲੀ ਨਾਰਾਜ਼ ਹੋ ਗਏ ਬਈ ਸਿੱਖ ਪੰਥ ਦਾ ਤੁਸੀਂ ਘਾਣ ਕੀਤਾ। ਬੀਬੀ ਗਨੀਵ ਕੌਰ ਮਜੀਠੀਆ ਦੇ ਘਰ ਵਾਲੇ ਬਿਕਰਮ ਮਜੀਠੀਆ ਊਂ ਹੀ ਨਾਰਾਜ਼ ਹੈਗੇ ਆ, ਤੇ ਜਦ ਡਾਕਟਰ ਸੁੱਖੀ ਇਹਨਾਂ ਨੂੰ ਛੱਡ ਕੇ ਉਹ ਆਮ ਆਦਮੀ ਪਾਰਟੀ ਚਲਾ ਗਿਆ। ਵੋਟ ਪਰਸੈਂਟੇਜ ਇਹਨਾਂ ਦਾ ਰਹਿ ਗਿਆ ਉਸ ਤੋਂ ਬਾਅਦ 18-19%। ਫਿਰ ਅੱਜ ਹੁਣ 2024 ਦੀਆਂ ਲੋਕ ਸਭਾ ਚੋਣਾਂ ਆਈਆਂ, ਹੋਰ ਰੌਲਾ ਪੈ ਗਿਆ, ਵੋਟ ਪਰਸੈਂਟੇਜ ਰਹਿ ਗਿਆ 13%। ਤੇ ਤੁਸੀਂ ਹਿਸਾਬ ਲਗਾਓ, ਸਿਰਫ ਇੱਕ ਮੈਂਬਰ ਪਾਰਲੀਮੈਂਟ, ਵਿਧਾਨ ਸਭਾ ਦੇ ਵਿੱਚ ਦੋ MLA ਇਹਨਾਂ ਦੇ ਕੋਲ ਬਚੇ ਆ, ਦੋਨੋਂ ਨਾਰਾਜ਼, ਤੇ ਅਕਾਲੀ ਦਲ ਰਾਜਨੀਤੀ ਚੋਂ ਖਤਮ ਹੋ ਗਿਆ।
ਪਰ ਇੰਨਾ ਸਭ
ਇਹ ਰੀੜ੍ਹ ਦੀ ਹੱਡੀ ਹੈ ਪੰਥ ਇਹਨਾਂ ਦੀ। ਪੰਥਕ ਵੋਟ ਨਾਲ ਪੰਜ ਵਾਰ ਇਹਨਾਂ ਨੇ ਸਰਕਾਰ ਬਣਾਈ ਹੈ ਔਰ ਪੰਥ ਨਾਲ ਇਹਨਾਂ ਨੇ ਧਰੋਹ ਕੀਤੀ। ਮੈਂ ਨਹੀਂ ਕਹਿੰਦਾ ਪਿਆ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਬਈ ਅਖਲਾਕੀ ਤੌਰ ਤੇ ਇਹ ਲੋਕ ਆਪਣਾ ਕੌਮ ਦੀ ਰਹਿਨੁਮਾਈ ਦਾ ਤੇ ਅਕਾਲੀ ਦਲ ਦੀ ਰਹਿਨੁਮਾਈ ਦਾ ਅਧਿਕਾਰ ਗਵਾ ਚੁੱਕੇ ਆ, ਵਿਸ਼ਵਾਸ ਗਵਾ ਚੁੱਕੇ ਆ। ਇਹਨਾਂ ਨੇ ਸਿੱਖ ਪੰਥ ਨਾਲ ਧਰੋਹ ਕੀਤਾ, ਉਹਦੀ ਉਹਨਾਂ ਨੇ ਸਜ਼ਾ ਭੁਗਤੀ ਆ।
ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੋ ਪਿਛਲੇ ਹਫਤੇ ਘਟਨਾਕ੍ਰਮ ਵਾਪਰਿਆ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ, ਰਾਤ ਨੂੰ 2:30 ਵਜੇ ਦਸਤਾਰਬੰਦੀ ਕਰ ਦਿੱਤੀ ਗਈ, ਕੀ ਸਮਝਦੇ ਕਿਉਂ ਨਹੀਂ ਪਏ ਇਹ ਜਿਹੜੇ ਇਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਹੈਗੇ ਨੇ ਸੁਪਰੀਮੋ ਕਹਿ ਲਓ ਜਾਂ ਉਹਨਾਂ ਦੇ ਨੇਤਾ ਨੇ?
ਦੇਖੋ ਰੰਗਪੁਰੀ ਜੀ, ਗੱਲ ਇਹ ਹੁੰਦੀ ਹੈ ਕਿ ਰਾਜਨੀਤੀ ਜਿਹੜੀ ਆ ਉਹ ਧਰਮ ਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਹੈ ਨਾ ਹਾਵੀ ਹੋ ਚੁੱਕੀ ਹੈ। ਲੋਕ ਵੀ ਜਿਹੜੇ ਆ ਇਸ ਚੀਜ਼ਾਂ ਨੂੰ ਸਮਝ ਰਹੇ ਆ ਤੇ ਉਹਨੂੰ ਵੋਟ 'ਚ ਤਬਦੀਲ ਕਰ ਰਹੇ, ਬਈ ਠੀਕ ਹੈ, ਜੇ ਤੁਸੀਂ ਕੁਰਸੀ ਲੈਣੀ ਚਾਹੁੰਦੇ ਹੋ ਤਾਂ ਤੁਹਾਨੂੰ ਕੁਰਸੀ ਲੈ ਕੇ ਦਿਖਾਵਾਂਗੇ। ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਪਈ ਬਈ ਅਸੀਂ ਫੋਰ ਦਾ ਟਾਈਮਿੰਗ, ਫੋਰ ਥੋੜੇ ਟਾਈਮ ਲਈ ਤਾਂ ਅਸੀਂ ਆਪਣੀ ਕੁਰਸੀ ਨੂੰ ਬਚਾ ਲਾਂਗੇ, ਲੇਕਿਨ ਲੰਬੇ ਵਕਤ ਲਈ ਜਿਹੜੇ ਇਤਿਹਾਸ ਦੇ ਪੰਨਿਆਂ ਤੇ ਚੀਜ਼ਾਂ ਦਰਜ ਹੋ ਗਈਆਂ, ਜਿਹੜੀਆਂ ਇਤਿਹਾਸ ਦੇ ਪੰਨਿਆਂ ਤੇ ਲਿਖੀਆਂ ਗਈਆਂ, ਉਹ ਨਹੀਂ ਮਿਟ ਸਕਦੀਆਂ। ਤੁਸੀਂ ਇਤਿਹਾਸ ਦੇ ਪੰਨੇ 'ਚੋਂ ਬਹਿਬਲ ਕਲਾਂ ਗੋਲੀਕਾਂਡ ਨਹੀਂ ਮਿਟਾ ਸਕਦੇ, ਜਿਹਦੇ ਵਿੱਚ ਇਹ FIR ਦਰਜ ਕੀਤੀ ਗਈ ਕਿ ਅਣਪਛਾਤੀ ਪੁਲਿਸ ਨੇ ਸਿੰਘਾਂ ਤੇ ਗੋਲੀਆਂ ਚਲਾਈਆਂ।
ਪੁਲਿਸ ਕਦੀ ਅਣਪਛਾਤੀ ਨਹੀਂ ਹੋ ਸਕਦੀ।
ਅਣਪਛਾਤੀ ਹੋ ਹੀ ਨਹੀਂ ਸਕਦੀ, ਠੀਕ ਹੈ ਨਾ? ਇਤਿਹਾਸ ਜਿਹੜਾ ਲਿਖਿਆ ਜਾਂਦਾ ਹੈ, ਜੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਇਤਿਹਾਸ ਲਿਖਿਆ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਨੂੰ ਕਿਵੇਂ ਪੁਲਿਸ ਨੇ ਚੱਕਿਆ, ਕਿਵੇਂ ਉਹਨਾਂ ਦਾ ਫੇਕ ਐਨਕਾਊਂਟਰ ਕੀਤਾ, ਇਹ ਦਰਜ ਹੋ ਗਈਆਂ ਚੀਜ਼ਾਂ। ਦੇਖੋ, 1982 ਦੇ ਵਿੱਚ ਅਕਾਲੀ ਦਲ ਨੇ ਧਰਮ ਯੁੱਧ ਮੋਰਚਾ ਲਗਾਇਆ ਸੀ, ਉਹਦੇ ਨਾਲ ਦਮਦਮੀ ਟਕਸਾਲ ਸੀਗੀ ਤੇ ਦਲ ਖਾਲਸਾ ਸੀ।
ਜੀ।
ਇਹਨਾਂ ਨੇ Punjab ਦੇ ਲੋਕਾਂ ਨੂੰ ਖੜਾ ਕਰਤਾ ਸੀ ਵੀ ਅਸੀਂ Punjab ਦੇ ਲਈ ਖੜੇ ਆ। ਵਿੱਚ ਚੰਡੀਗੜ੍ਹ ਦਾ ਮੁੱਦਾ ਸੀ ਵੀ Punjab ਨੂੰ ਚੰਡੀਗੜ੍ਹ ਦਿਓ, ਵਿੱਚ ਮੁੱਦਾ ਸੀਗਾ ਵੀ Punjab ਦਾ SYL ਦਾ ਪਾਣੀ ਜਿਹੜਾ Punjab ਨੂੰ ਮਿਲਣਾ ਚਾਹੀਦਾ। ਇਹ ਮੁੱਦੇ ਸੀ ਕਈ ਤਰ੍ਹਾਂ ਦੇ ਜਿਹਦੇ ਨਾਲ Punjab ਦੇ ਲੋਕ ਅਕਾਲੀ ਦਲ ਬਾਦਲ ਨਾਲ ਖੜੇ ਹੋ ਗਏ। ਉਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਧਰਮ ਯੁੱਧ ਮੋਰਚਾ ਦਾ ਹਿੱਸਾ ਸੀ। ਬਾਅਦ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ ਉਹ ਰਾਜਨੀਤੀ ਦਾ ਸ਼ਿਕਾਰ ਹੋ ਗਏ, ਉਹਨਾਂ ਦੇ ਹੱਥ ਹਥਿਆਰ ਚਲੇ ਗਏ ਤੇ ਜਿਹੜੇ ਨਾਲ ਬਾਦਲ ਦਲ ਸੀਗਾ ਜਾਂ ਔਰ ਅਕਾਲੀ ਲੀਡਰ ਸੀ ਧਰਮ ਯੁੱਧ ਮੋਰਚੇ ਦੇ, ਉਹ ਸਿਆਸਤ ਵਿੱਚ ਆ ਗਏ, ਅੱਛਾ, ਉਹ ਸੱਤਾ 'ਚ ਆਏ, ਉਹ ਸੱਤਾ 'ਚ ਹੈਵੀ ਹੋ ਗਏ, ਧਰਮ ਦੇ ਉੱਤੇ ਹੈਵੀ ਹੋ ਗਏ।
ਉਹ ਸੱਤਾ 'ਚ ਆ ਗਏ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਲੇਬਲ ਲੱਗ ਗਿਆ ਇੱਕ ਖਾੜਕੂ ਨੇ, ਇਹਨਾਂ ਨੇ ਖਾੜਕੂਵਾਦ ਖੜਾ ਕਰਤਾ, Punjab 'ਚ ਅੱਤਵਾਦ ਖੜਾ ਕਰਤਾ। ਸਿਆਸਤ ਉਹ ਕਰ ਗਏ, ਕੁਰਬਾਨੀਆਂ ਉਹਨਾਂ ਨੇ ਦੇ ਦਿੱਤੀਆਂ, ਫਸਲ ਦੀ ਮਿਹਨਤ ਉਹਨਾਂ ਨੇ ਕੀਤੀ, ਫਸਲ ਵੱਢੀ ਇਹਨਾਂ ਨੇ, ਠੀਕ ਹੈ ਨਾ। ਸੋ ਮੈਂ ਇਹ ਕਹਿਣ ਦਾ ਮਕਸਦ ਹੈ ਲੋਕ ਜਾਗਰੂਕ ਹੋ ਜਾਂਦੇ ਆ।
ਜੀ।
ਹੁਣ ਅੱਜ ਜਿਹੜੇ ਉਸ ਤੋਂ ਬਾਅਦ ਸੁਣੋ, ਜਿਹੜੇ ਧਰਮ ਯੁੱਧ ਮੋਰਚੇ ਦਾ ਗਠਨ ਹੋਇਆ ਸੀ ਜਿਹਦੇ ਕਰਕੇ Punjab ਨੂੰ ਬਾਅਦ ਦੇ ਵਿੱਚ ਇੰਨਾ ਰੌਲਾ ਪਿਆ, ਇਹਨਾਂ ਨੇ ਤਾਂ ਸਿਆਸਤ ਲੈ ਲਈ। ਉਸ ਤੋਂ ਬਾਅਦ ਸਿਆਸਤ ਲਿੱਤੀ ਇਹਨਾਂ ਨੇ, ਉਸ ਤੋਂ ਬਾਅਦ 1997 ਚ, ਉਸ ਤੋਂ ਬਾਅਦ ਸਿਆਸਤ ਲਿੱਤੀ 2007 ਚ, ਫਿਰ ਸਿਆਸਤ ਲਿੱਤੀ 2012 ਚ, ਯਾਨੀ ਤਿੰਨ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਉਸ ਤੋਂ ਬਾਅਦ ਸਰਕਾਰ ਬਣੀ।
ਜੀ।
ਫਿਰ 14 ਤੋਂ ਲੈ ਕੇ 21 ਤੱਕ, 14 ਤੋਂ ਲੈ ਕੇ 21 ਤੱਕ ਇਹ ਨਰਿੰਦਰ ਮੋਦੀ ਦੀ ਸਰਕਾਰ 'ਚ ਸ਼ਾਮਲ ਰਹੇ।
ਜੀ।
ਫਿਰ ਅਟਲ ਬਿਹਾਰੀ
ਜੀ।
ਫਿਰ ਨਰਿੰਦਰ ਮੋਦੀ ਦੀ ਸਰਕਾਰ ਦੇ ਵਿੱਚ 2014 ਤੋਂ 21 ਤੱਕ ਭਾਈਵਾਲ ਰਹੇ। 7 ਸਾਲ ਇਹ ਹੰਢਾਈ, ਬੀਬੀ ਹਰਸਿਮਰਤ ਕੌਰ ਬਾਦਲ ਕੇਂਦਰ ਸਰਕਾਰ ਦੀ ਵਜ਼ੀਰ ਬਣੀ। ਉਸ ਤੋਂ ਪਹਿਲਾਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇ ਵਿੱਚ Sardar Sukhbir Singh Badal industrial state minister ਬਣੇ, ਉਹ 'ਚ ਸੁਖਦੇਵ ਸਿੰਘ ਢੀਂਡਸਾ ਵੀ ਮਿਨਿਸਟਰ ਬਣੇ ਸੈਂਟਰ 'ਚ, ਔਰ ਇਹਨਾਂ ਨੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਵੀ ਹੰਢਾਈ।
ਜੀ। ਜੀ।
ਕਹਿਣ ਦਾ ਮਕਸਦ ਹੈ ਮੇਰਾ, 7 ਸਾਲ ਇਹ ਤੇ 5 ਸਾਲ ਉਹ, 12 ਸਾਲ ਇਹਨਾਂ ਨੇ ਕੇਂਦਰ ਸਰਕਾਰ ਤੇ 15 ਸਾਲ Punjab ਸਰਕਾਰ ਹੰਢਾਈ। ਤੇ ਤੁਸੀਂ ਮੈਨੂੰ ਦੱਸ ਦਿਓ ਵੀ ਚੰਡੀਗੜ੍ਹ ਦਾ ਮੁੱਦਾ ਹੱਲ ਕੀਤਾ ਹੋਵੇ, ਤੁਸੀਂ ਮੈਨੂੰ ਦੱਸ ਦਿਓ SYL ਦਾ ਮੁੱਦਾ ਹੱਲ ਕੀਤਾ ਹੋਵੇ, ਅਨੰਦਪੁਰ ਸਾਹਿਬ ਪ੍ਰਸਤਾਵ ਦੇ ਉੱਤੇ ਜਿਹੜੀਆਂ ਗੱਲਾਂ ਹੋਈਆਂ ਇਹਨਾਂ ਨੇ ਹੱਲ ਕੀਤੀਆਂ ਹੋਣ। ਇਹਦਾ ਮਤਲਬ ਸਿਰਫ ਤੇ ਸਿਰਫ ਧਰਮ ਨੂੰ ਧਰਮ ਯੁੱਧ ਮੋਰਚਾ ਬਣਾ ਕੇ ਖੜਾ ਕੀਤਾ ਗਿਆ ਸਿਰਫ ਆਪਣੀ ਸਿਆਸਤ ਲਈ।
ਅੱਜ ਦੇ ਮੌਜੂਦਾ ਹਾਲਾਤਾਂ ਤੇ ਅਸੀਂ ਆਨੇ ਆ, ਤੇ ਅੱਜ ਦੇ ਮੌਜੂਦਾ ਹਾਲਾਤਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਬਣੇਗਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਪੁਰਾਣੇ ਨੇਤਾ ਨੇ ਉਹ ਵਾਪਸ ਆਣਗੇ? ਪਹਿਲਾਂ ਆਪਾਂ ਇਹਦੇ ਤੇ ਗੱਲ ਕਰ ਲਈਏ।
ਦੇਖੋ ਰੰਗਪੁਰੀ ਜੀ, ਇੱਕ ਗੱਲ ਹੈ ਕਿ ਪੰਥ ਦੇ ਵਿੱਚ ਬਹੁਤ ਵੱਡਾ ਸਪੇਸ ਹੈ, ਪੰਥਕ ਲੋਕ ਹਤਾਸ਼ ਤੇ ਨਿਰਾਸ਼ ਹੈ।
ਜੀ।
ਮੈਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ, ਤੁਸੀਂ ਵੀ ਪੰਥ ਨੂੰ ਮੰਨਣ ਵਾਲੇ ਹੋ, ਮੈਂ ਵੀ ਪੰਥ ਦਾ ਮੰਨਣ ਵਾਲਾ ਲੇਕਿਨ ਅੱਜ ਪੰਥਕ ਲੋਕਾਂ ਦੇ ਵਿੱਚ ਨਿਰਾਸ਼ਾ ਹੈਗੀ ਆ।
ਜੀ।
ਔਰ ਪੰਥ ਜਦੋਂ ਖੜਾ ਹੋਏਗਾ ਨਾ ਤੇ ਇੱਕ ਵੱਡਾ ਬਾਉਂਸ ਬੈਕ ਆਏਗਾ Punjab 'ਚ, ਬਹੁਤ ਵੱਡੇ ਤਰੀਕੇ ਨਾਲ ਖੜਾ ਹੋਏਗਾ, Punjab ਦੀ ਸਿਆਸਤ ਦਾ ਟਰਨਿੰਗ ਪੁਆਇੰਟ ਹੋਏਗਾ।
ਜੀ।
ਉਹ ਹੋਏਗਾ ਜ਼ਰੂਰ, ਕਿਉਂਕਿ ਆਜ਼ਾਦੀ ਨੂੰ ਟਾਈਮ ਲੱਗਦਾ, ਕ੍ਰਾਂਤੀ ਨੂੰ ਟਾਈਮ ਲੱਗਦਾ, ਲੋਕਾਂ ਦੇ ਖੜੇ ਹੋਣ ਨੂੰ ਟਾਈਮ ਲੱਗਦਾ। ਲੋਕਾਂ ਨੂੰ ਹੁਣ ਸਮਝ ਆਣੀ ਸ਼ੁਰੂ ਹੋ ਗਈ ਹੈ ਕਿ ਅਸੀਂ ਪੰਥ ਦੇ ਲੋਕ ਹਾਂ। ਤੇ ਤੁਸੀਂ ਦੇਖਿਆ ਬਾਬਾ ਹਰਨਾਮ ਸਿੰਘ ਧੂਮਾ ਨੇ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਤੇ ਕਿੱਡਾ ਵੱਡਾ ਇਕੱਠ ਕੀਤਾ। ਹੁਣ ਉਹਨਾਂ ਨੇ 28 ਦਸੰਬਰ ਨੂੰ ਲੋਕ 28 ਮਾਰਚ ਨੂੰ।
28 ਦਸੰਬਰ ਨੂੰ ਕੀ ਹੋਏਗਾ? 28 ਮਾਰਚ ਨੂੰ।
28 ਮਾਰਚ ਨੂੰ ਬਾਬਾ ਧੂਮਾ ਨੇ ਇਹ ਕਿਹਾ ਬਈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹਰ ਪਿੰਡ ਚੋਂ ਇੱਕ ਬੱਸ ਆਵੇ ਜੀ। ਲੋਕ ਆਣਗੇ, ਹੋਣਾ ਸ਼ੁਰੂ ਹੋ ਗਏ ਆ, ਲੋਕ ਖੜੇ ਹੋਣਾ ਸ਼ੁਰੂ ਹੋ ਗਏ ਆ।
ਆਣਗੇ, ਬਿਲਕੁਲ ਆਣਗੇ।
ਅੱਜ ਅੰਤਰਿੰਗ ਕਮੇਟੀ ਦੇ ਮੈਂਬਰ ਨੇ ਜਿਹੜੇ, ਉਹਨਾਂ ਦਾ ਸ਼ਾਹਕੋਟ ਉਹਨਾਂ ਦਾ ਘਿਰਾਵ ਕੀਤਾ ਗਿਆ, ਸਿੱਖ ਕੌਮ ਵੱਲੋਂ ਕੀਤਾ ਗਿਆ। ਲੋਕ ਖੜੇ। ਦੇਖੋ, ਕੁਲਵੰਤ ਸਿੰਘ ਮੰਨਣ ਨੇ, ਐਸਜੀਪੀਸੀ ਦੇ ਸਪੈਸ਼ਲ ਸੈਕਟਰੀ ਨੇ, ਚੀਫ ਸੈਕਟਰੀ ਨੇ, ਉਹਨਾਂ ਨੇ ਕਿਹਾ ਮੰਦਭਾਗਾ ਹੋਇਆ, ਇਹ ਬਦਲੇ ਗਏ ਜਿਹੜੇ ਜਥੇਦਾਰ, ਮੰਦਭਾਗਾ ਹੋਇਆ। ਜਦੋਂ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਹਿਨੁਮਾਈ ਕਰਨ ਵਾਲਾ, ਕਿਉਂਕਿ ਪ੍ਰਧਾਨ ਸਾਹਿਬ ਤਾਂ ਅਸਤੀਫਾ ਦੇ ਗਏ ਨੇ ਹਰਜਿੰਦਰ, ਉਹ ਰਹਿਨੁਮਾਈ ਕਰਨ ਵਾਲਾ ਚੀਫ ਸੈਕਟਰੀ ਕਵੇ ਕਿ ਇਹ ਮੰਦਭਾਗਾ ਹੋਇਆ, ਮੈਨੂੰ ਪੁੱਛਿਆ ਹੀ ਨਹੀਂ ਗਿਆ, ਤੇ ਫਿਰ ਪੁੱਛਿਆ ਕਿਹਨੂੰ ਗਿਆ? ਜੇ ਭੂੰਦੜ ਇਹ ਆਪਣਾ ਪ੍ਰੈਸ ਨੋਟ ਜਾਰੀ ਕਰਦੇ ਨੇ ਅਕਾਲੀ ਦਲ ਦੇ ਪ੍ਰਧਾਨ ਕਿ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ ਮਜੀਠੀਏ ਨੇ, ਮਜੀਠੀਏ ਨੇ ਤਾਂ ਇੰਨਾ ਕਿਹਾ ਬਈ ਇਹ ਮੰਦਭਾਗਾ ਹੋਇਆ ਬਈ ਜਥੇਦਾਰਾਂ ਨੂੰ ਲਾਹਣਾ, ਤੇ ਇਹ 'ਚ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਕਿਵੇਂ ਲੱਗ ਗਿਆ? ਇਹਦਾ ਮਤਲਬ ਕੀ ਉਹ ਹੁਕਮ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸੀ? ਇਹ ਆਪ ਹੀ ਮੰਨੀ ਜਾਂਦੇ ਪਏ ਨੇ। ਮੈਂ ਤੁਹਾਨੂੰ ਇਹ ਗੱਲ ਕਰਨਾ ਚਾਹੁੰਦਾ ਕਿ ਅਕਾਲੀ ਦਲ ਇੱਕ ਸੱਤਾ ਤੇ ਆ ਚੁੱਕਾ। Punjab ਇਸੇ ਕਰਕੇ ਆਪਣੇ ਮੁੱਦਿਆਂ ਦੇ ਵਿੱਚ Punjab ਦਾ ਮੁੱਦਾ ਕੋਈ ਹੱਲ ਨਹੀਂ ਹੋ ਰਿਹਾ, ਕਿਉਂਕਿ ਅਕਾਲੀ ਦਲ ਕਮਜ਼ੋਰ ਹੋ ਗਿਆ। Punjab ਦੇ ਪਾਣੀ ਦਾ ਮੁੱਦਾ ਹੱਲ ਨਹੀਂ ਹੋ ਰਿਹਾ, Punjab 'ਚ ਕੈਂਸਰ ਹੈ, Punjab ਦੀ ਚੰਡੀਗੜ੍ਹ ਦੇ ਉੱਤੇ ਆਪਣੀ ਦਾਅਵੇਦਾਰੀ ਖਤਮ ਹੋ ਰਹੀ ਹੈ, Punjab ਦੀ ਇਹ ਈਵਨ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ ਵੀ ਦਾਅਵੇਦਾਰੀ ਖਤਮ ਹੋ ਰਹੀ ਹੈ, ਚੰਡੀਗੜ੍ਹ ਯੂਨੀਵਰਸਿਟੀ ਤੇ ਖਤਮ ਹੋ ਰਹੀ ਹੈ, ਭਾਖੜਾ ਬਿਆਸ ਮੈਨੇਜਮੈਂਟ ਤੇ ਖਤਮ ਹੋ ਰਹੀ ਹੈ। Punjab ਤਾਂ ਆਪਣੇ ਹੱਕਾਂ ਦੀ ਲੜਾਈ ਲਈ ਦੁਬਾਰਾ ਖੜਾ ਹੋਊਗਾ, ਕਿਉਂਕਿ Punjab ਜਦੋਂ ਜਦੋਂ ਦੱਬਿਆ ਗਿਆ ਉਦੋਂ ਉਦੋਂ, ਤੁਸੀਂ ਇਹਦੀ ਹਿਸਟਰੀ ਹੈ Punjab ਦੀ, ਜਦੋਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਬੜੇ ਤੇਜ਼ੀ ਨਾਲ ਉੱਭਰ ਕੇ ਉੱਤੇ ਆਇਆ ਔਰ ਬੜੀ ਸਪੀਡ ਨਾਲ ਆਇਆ। ਤੁਸੀਂ ਇਹ ਦੇਖੋਗੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਤੋਂ ਜੇ ਅਕਾਲੀ ਦਲ ਅਰਦਾਸ ਤੋਂ ਬਾਅਦ ਸ਼ੁਰੂ ਹੁੰਦਾ, ਕੋਈ ਵੀ ਕਰੇ, ਗਿਆਨੀ ਹਰਪ੍ਰੀਤ ਸਿੰਘ ਕਰ ਲੈਣ, ਗਿਆਨੀ ਰਘਬੀਰ ਸਿੰਘ ਕਰ ਲੈਣ, ਹੋ ਸਕਦਾ ਸਿਆਸਤ ਚ ਆ ਜਾਣ, ਕੁਝ ਕਿਹਾ ਨਹੀਂ ਜਾ ਸਕਦਾ, ਲੇਕਿਨ ਪੰਥ ਨੂੰ ਬਚਾਉਣ ਲਈ ਪੰਥਕ ਲੀਡਰਾਂ ਦਾ ਖੜੇ ਹੋਣਾ ਜ਼ਰੂਰੀ ਹੈ। ਉਹ Punjab 'ਚ ਹੋ ਰਿਹਾ।
ਪਰ ਲੋਕ ਤਾਂ ਜਿਹੜੇ ਚਾਹੁੰਦੇ ਨੇ ਕਿ ਜਿਹੜੇ ਲੋਕਾਂ ਨੇ ਉਦੋਂ ਸੱਤਾ ਦੇ ਵਿੱਚ ਸੀਗੇ, ਉਹਨਾਂ ਨੇ ਇੰਨਾ ਕੁਝ ਕੀਤਾ, ਉਦੋਂ ਬਾਦਲਾਂ ਨੂੰ ਕੁਝ ਨਹੀਂ ਕਿਹਾ, ਅੱਜ ਉਹ ਵਿਰੋਧ ਕਰ ਰਹੇ ਨੇ, ਅੱਜ ਉਹਨਾਂ ਨੂੰ ਐਕਸੈਪਟ ਕਰ ਲੈਣਗੇ ਲੋਕ?
ਦੇਖੋ ਕੀ ਹੁੰਦਾ ਰੰਗਪੁਰੀ ਜੀ, ਕਈ ਇੱਕ ਐਵੇਂ ਨਹੀਂ ਕਹਾਵਤਾਂ ਬਣੀਆਂ, ਦੇਰ ਆਏ ਦਰੁਸਤ ਆਏ ਜੀ। ਇਹ ਕਹਾਵਤਾਂ ਸਾਡੇ ਸਿਆਣਿਆਂ ਨੇ ਕੋਈ ਸੋਚ ਸਮਝ ਕੇ ਬਣਾਈਆਂ। ਇਹ ਅਗਰ ਸਾਡੀਆਂ ਕਿਤਾਬਾਂ 'ਚ ਲਿਖੀਆਂ ਹੋਈਆਂ, ਕਈਆਂ ਨੂੰ ਅੱਜ ਦਿਖ ਰਿਹਾ ਕਿ ਇਹ ਪੰਥ ਨਾਲ ਜ਼ਿਆਦਾ ਧਰੋਹ ਹੋ ਗਿਆ। ਬਈ ਤੁਸੀਂ 2015 ਤੋਂ ਬਾਅਦ ਦੇਖੋ, ਲਗਾਤਾਰ 2015 ਤੋਂ ਬਾਅਦ ਲਗਾਤਾਰ ਅਕਾਲੀ ਦਲ ਟੁੱਟ ਰਿਹਾ, 15 ਤੋਂ ਬਾਅਦ ਅਕਾਲੀ ਦਲ ਖਿੰਡ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਰਿਹਾ। ਟਾਈਮ ਲੱਗਦਾ, ਚੇਂਜ ਨੂੰ ਟਾਈਮ ਲੱਗਦਾ, ਕਈਆਂ ਦਾ ਉਦੋਂ ਚੇਂਜ ਹੋ ਰਿਹਾ ਦਿਮਾਗ, ਕਈਆਂ ਦਾ ਹੁਣ ਦਰੁਸਤ ਹੋ ਰਿਹਾ।
ਕਿਸੇ ਨੇ ਦੇਖੋ, ਗਿਆਨੀ ਹਰਪ੍ਰੀਤ ਸਿੰਘ ਨੂੰ ਇਹਨਾਂ ਨੇ ਬਣਾਇਆ, ਗਿਆਨੀ ਹਰਪ੍ਰੀਤ ਸਿੰਘ ਨੇ ਹੀ ਇਹਨਾਂ ਨੂੰ ਕੀਤਾ।
ਜੀ ਜੀ
ਅੱਜ ਕੁਲਦੀਪ ਸਿੰਘ ਗੱਜਗੜ੍ਹ ਜਥੇਦਾਰ ਸਾਹਿਬਾਨ ਨੇ, ਮਾਨਯੋਗ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਦੇ ਤੌਰ ਤੇ ਬੈਠੇ ਨੇ।
ਜੀ।
ਕੱਲ੍ਹ ਨੂੰ ਇਹਨਾਂ ਨੇ ਅੱਜ SGPC ਦੀ ਉਹਨਾਂ ਨੂੰ ਅਪਾਇੰਟ ਕੀਤਾ, ਬਾਦਲ ਦਲੀਆਂ ਨੇ ਕੀਤਾ। ਕੱਲ੍ਹ ਨੂੰ ਹੋਰ ਮਹੀਨੇ ਤੱਕ, 2 ਮਹੀਨੇ ਤੱਕ ਗੁਰੂ ਮਹਾਰਾਜ ਦੀ ਉੱਤੋਂ ਜਦੋਂ, ਕਿਉਂਕਿ ਉੱਥੇ ਬੈਠ ਕੇ ਤੁਸੀਂ ਗੁਰੂ ਮਹਾਰਾਜ ਤੋਂ ਹੀ ਸੇਧ ਲੈਣੀ ਆ, ਤੇ ਜਦੋਂ ਉੱਤੋਂ ਸੇਧ ਆ ਗਈ ਬਈ ਇਹ ਘਾਣ ਕਰ ਰਹੇ ਨੇ, ਉਹਨਾਂ ਨੂੰ ਸਿੱਖ ਕੌਮ ਦਾ ਸਾਥ ਦੇਣਾ ਹੀ ਪੈਣਾ।
ਅੱਛਾ, ਮਜੀਠੀਆ ਹੁਣ ਲੀਡ ਕਰਨਗੇ, ਗਿਆਨੀ ਹਰਪ੍ਰੀਤ ਸਿੰਘ ਕਰਨਗੇ, ਕੌਣ ਲੀਡ ਕਰਨਗੇ? ਤੁਹਾਨੂੰ ਕੀ ਲੱਗ ਰਿਹਾ ਕਿ ਕੌਣ ਲੀਡ ਕਰਨਗੇ ਇਸ ਟਾਈਮ?
ਮੈਨੂੰ ਲੱਗਦਾ ਹੈ ਕਿ ਗਿਆਨੀ ਰਘਬੀਰ ਸਿੰਘ, ਜਥੇਦਾਰ ਰਘਬੀਰ ਸਿੰਘ, ਕਿਉਂਕਿ ਸਿੱਖ ਪੰਥ ਦਾ ਉਹਨਾਂ ਦੇ ਪ੍ਰਤੀ ਤੁਹਾਨੂੰ ਯਾਦ ਹੋਏਗਾ 2 ਦਸੰਬਰ ਨੂੰ ਜਦੋਂ ਅਕਾਲੀ ਦਲ ਦੇ ਲੀਡਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਸਜ਼ਾ ਸੁਣਾਈ ਗਈ ਸੀ, ਤਾਂ ਵਿਸ਼ਵ ਪੱਧਰੀ ਤੌਰ ਤੇ, ਤੁਸੀਂ ਤਾਂ Punjab 'ਚ ਰਹਿੰਦੇ ਹੋ, ਤੁਸੀਂ ਅਮਰੀਕਾ ਤੋਂ ਵੀ ਲੋਕਾਂ ਨੇ ਸ਼ਲਾਘਾ ਕੀਤੀ ਸੀ ਕਿ ਅੱਜ ਅਕਾਲੀ ਫੂਲਾ ਸਿੰਘ ਸਾਨੂੰ ਯਾਦ ਆ ਰਿਹਾ, ਔਰ ਉਹ ਵਿਸ਼ਵ ਪੱਧਰ ਤੇ ਹੋਈ ਸੀ।
ਜੀ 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 ਹਾਂ ਹਾਂਜੀ ਜੀ ਜੀ ਹਾਂਜੀ,
ਜਿਹੜੀ ਗੱਲ ਮੈਂ ਸ਼ੁਰੂ 'ਚ ਕੀਤੀ ਹੈ, ਤੁਸੀਂ ਉਹ 2 ਦਸੰਬਰ ਨਾਲ ਕੰਪੈਰੀਜ਼ਨ ਕਰਕੇ ਦੇਖੋ, ਔਰ ਉਹਨਾਂ ਨਾਲ ਜਿੱਦਾਂ ਘਾਣ ਕੀਤਾ ਗਿਆ ਬਾਹਰਲੇ ਮੁਲਕਾਂ ਦੇ ਵਿੱਚ, ਔਰ ਸਿੱਖ ਕੌਮ ਦੇ ਜਿਹੜੇ ਵਿਸ਼ਵ ਪੱਧਰੀ ਲੋਕ ਨੇ, ਉਹ ਵਿਸ਼ਵ ਦੇ ਵਿੱਚ ਆਪਣੀ ਜਿੱਥੇ ਜਿੱਥੇ ਜਨਸੰਖਿਆ, ਉਹਨਾਂ ਦੇ ਮਨਾਂ 'ਚ ਰੋਸ਼ ਹੈ।
ਬਿਲਕੁਲ ਬਿਲਕੁਲ।
ਹੋ ਸਕਦਾ ਗਿਆਨੀ ਰਘਬੀਰ ਸਿੰਘ ਅੱਗੇ ਆ ਜਾਣ, ਇੱਕ ਪੰਥਕ ਜਮਾਤ ਜਿਹੜੀ ਆ ਉਹਦਾ ਉਦੇ ਹੋ ਜੇ, ਉਹਨੂੰ ਸਾਰੇ ਉਹਦੇ ਝੰਡੇ ਥੱਲੇ ਆ ਜਾਣ, ਜਸਵੀਰ ਸਿੰਘ ਰੋਡੇ ਜਾਂ ਬਾਬਾ ਧੂਮਾ, ਗਿਆਨੀ ਹਰਪ੍ਰੀਤ।
ਪਰ ਇਹ ਲੱਗਦਾ ਨਹੀਂ ਨਾ ਪਿਆ ਨਾ, ਇਹੀ ਤਾਂ ਲੱਗਦਾ ਨਹੀਂ ਨਾ ਪਿਆ ਕਿ ਇਹ ਨਹੀਂ ਜੋ ਹਾਲ ਤੱਕ ਦੇਖੋ ਨਜ਼ਰ ਆ ਰਿਹਾ, ਸੋਸ਼ਲ ਮੀਡੀਆ ਵੀ ਇਹੀ ਕਹਿ ਰਹੀ ਕਿ ਇਕੱਠੇ ਨਹੀਂ ਹੋਣਗੇ।
ਨਹੀਂ, ਇੱਦਾਂ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ, ਨਹੀਂ ਨਹੀਂ, ਇਹ ਇਦਾਂ ਹੀ ਹੁੰਦਾ। ਦੇਖੋ, ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਸੀ, ਲక్ష్ਮਣ ਸਿੰਘ ਗਿੱਲ ਨੇ ਸੁੱਟੀ, ਕਿ ਕੋਈ ਕਹਿ ਥੋੜ੍ਹਾ ਸਕਦਾ ਸੀ ਲక్ష్ਮਣ ਸਿੰਘ ਗਿੱਲ ਟੁੱਟੇਗਾ।
ਜੀ ਜੀ
ਸੁਰਜੀਤ ਸਿੰਘ ਬਰਨਾਲਾ ਸੀ, ਉਹਦੀ ਸਰਕਾਰ ਟੁੱਟੀ, ਪ੍ਰਕਾਸ਼ ਸਿੰਘ ਬਾਦਲ ਨੇ ਤੋੜੀ, ਪ੍ਰਕਾਸ਼ ਸਿੰਘ ਬਾਦਲ ਖੜਾ ਹੋ ਗਿਆ।
ਜੀ ਜੀ।
ਕੁਛ ਨਹੀਂ ਪਤਾ, ਜਿਹਨੂੰ ਗੁਰੂ ਮਹਾਰਾਜ ਨੇ ਸੇਧ ਦੇਣੀ ਉਹਨੂੰ ਚੜ੍ਹਦੀ ਕਲਾ 'ਚ ਰੱਖਣਾ। ਕਿਸ
ਤੁਸੀਂ ਤਾਂ ਇੱਕ ਨਵੀਂ ਗੱਲ ਕਰ ਦਿੱਤੀ ਕਿ ਗਿਆਨੀ ਹਰਪ੍ਰੀਤ ਸਿੰਘ ਇੱਕ ਪਾਸੇ ਹੋ ਗਏ, ਗਿਆਨੀ ਰਘਬੀਰ ਸਿੰਘ ਹੋ ਗਏ। ਮੇਰਾ ਸਵਾਲ ਤਾਂ ਸੀ ਕਿ
ਹੋ ਸਕਦਾ ਵਿੱਚ ਜਥੇਦਾਰ ਹਰਜਿੰਦਰ ਸਿੰਘ ਧਾਮੀ ਵੀ ਆ ਜਾਣ, ਕੋਈ ਕਿਹਾ ਥੋੜ੍ਹਾ ਜਾ ਸਕਦਾ, ਉਹ ਕਿਹੜਾ ਕਿਸੇ ਤੋਂ ਮੰਨਦੇ ਪਏ ਨੇ, ਉਹਨਾਂ ਨੂੰ ਨਹੀਂ ਪਤਾ ਬਈ ਇਹ ਸਿੱਖ ਪੰਥ ਨਾਲ ਧੋਖਾ ਹੋਇਆ, ਉਹ ਘਰ ਕਿਉਂ ਬੈਠੇ ਨੇ, ਹੋ ਸਕਦਾ ਉਹ ਵੀ ਆ ਜਾਣ।
ਅੱਛਾ ਜੀ, ਅੱਛਾ, ਮੈਂ ਤਾਂ ਆਇਆ ਸੀ ਤੁਹਾਡੇ ਕੋਲ ਕਿ ਲੋਕ
ਇਹ ਵੀ ਹੋ ਸਕਦਾ ਜਿਵੇਂ ਹੁਣ ਆਪਣੇ ਕੁਲਵੰਤ ਸਿੰਘ ਮੰਨਣ ਹੋਰਾਂ ਨੇ ਬਿਆਨ ਦਿੱਤਾ ਕਿ ਇਹ ਮੰਦਭਾਗਾ ਹੋਇਆ, ਮੈਨੂੰ ਵਿਸ਼ਵਾਸ ਹੋ ਸਕਦਾ ਉਹਨਾਂ ਨੂੰ ਕੁਲਵੰਤ ਸਿੰਘ ਮੰਨਣ ਦਾ ਵੀ ਉਹ ਕਾਰਵਾਈ ਕਰ ਦੇਣ, ਇਹ ਵੀ ਕਹਿ ਦੇਣ ਚਲੋ ਜੀ ਮੈਂ ਵੀ ਉਹਨਾਂ ਨਾਲ ਚੱਲਾਂ। ਇਹ ਤਾਂ ਕੁਛ ਨਹੀਂ ਪਤਾ, ਕਿਉਂਕਿ ਇਸ ਟਾਈਮ ਕੀ ਹੋ ਰਿਹਾ, ਜਿਹੜਾ ਬੋਲੇ ਉਹਨੂੰ ਕੱਟ ਦਿਓ, ਇਹ ਚੱਲਦਾ ਪਿਆ ਸਿਸਟਮ। ਔਰ ਇਹ ਕਹਿੰਦੇ ਕਰੀ ਜਾਓ ਬਾਹਰ। ਆਦੇਸ਼ ਪ੍ਰਤਾਪ ਕਹਿ ਰਹੇ ਹੋ, ਮੇਰੀ ਗੱਲ ਸੁਣੋ ਯਾਰ, ਆਦੇਸ਼ ਪ੍ਰਤਾਪ ਕਹਿ ਰਹੇ ਹੋ, ਬ੍ਰਹਮਪੁਰਾ ਸਾਹਿਬ ਦਾ ਪਰਿਵਾਰ ਹੈਗਾ, ਸੇਖਵਾਂ ਸਾਹਿਬ ਦਾ ਪਰਿਵਾਰ ਹੈ, ਜਗਰੂਪ ਸੇਖਵਾਂ ਚਲੋ ਆਮ ਆਦਮੀ ਪਾਰਟੀ 'ਚ ਹੈ, ਜਦੋਂ ਉਹਨਾਂ ਨੂੰ ਲੱਗੇ ਪੰਥ ਖੜਾ ਹੋ ਰਿਹਾ, ਸਾਰਿਆਂ ਨੇ ਇੱਕ ਝੰਡੇ ਥੱਲੇ ਆ ਜਾਣਾ, ਵਾਪਸੀ ਹੋਏਗੀ ਸਾਰਿਆਂ ਦੀ, ਸਾਰੇ ਵਾਪਸ ਹੋਣਗੇ।
ਨਹੀਂ, ਤੁਸੀਂ ਜੀ ਜੀ ਆ ਜਾਣਗੇ ਸਾਰੇ, ਬਿਲਕੁਲ ਸਾਰੇ ਆ ਜਾਣਗੇ।
ਇਹ ਪੰਥਕ ਪਰਿਵਾਰ ਨੇ ਯਾਰ, ਇਹ ਪੰਥ ਦੇ, ਇਹਨਾਂ ਦੇ ਪੁਰਖਾਂ ਨੇ ਪੰਥ ਦੀ ਬੜੀ ਸੇਵਾ ਕੀਤੀ ਹੈ, ਪੰਥਕ ਪਰਿਵਾਰ ਨੇ।
ਮਤਲਬ ਮੈਂ ਹੁਣ ਜੀ
ਕਾਹਲੋਂ ਦਾ ਪਰਿਵਾਰ ਹੈਗਾ, ਠੰਡਲ ਪਰਿਵਾਰ ਹੈਗਾ, ਜੋਸ਼ ਪਰਿਵਾਰ ਹੈਗਾ, ਇਹ ਸਾਰੇ ਹਤਾਸ਼ ਤੇ ਨਿਰਾਸ਼ ਹੋ ਕੇ ਛੱਡ ਕੇ ਗਏ।
ਇਹਨਾਂ ਤੋਂ ਤਾਂ ਦੇਖੋ ਨਹੀਂ, ਇਹ ਹਤਾਸ਼ ਨਿਰਾਸ਼ ਹੈ, ਲੇਕਿਨ ਸੋਸ਼ਲ ਮੀਡੀਆ ਤੇ ਜਦੋਂ ਅਸੀਂ ਜਾਂਦੇ ਆ, ਸਾਰੇ ਇਹਨਾਂ ਤੋਂ ਮੁਕਤੀ ਚਾਹੁੰਦੇ ਨੇ, ਇਹ ਗੱਲ ਆਂਦੀ ਪਈ ਹੈ ਸਾਹਮਣੇ। ਤੁਸੀਂ ਇਸ ਦਾ ਜਵਾਬ ਦਿਓ ਨਾ।
ਕਿੰਨਾ ਕੁ ਮੁਕਤੀ ਚਾਹੁੰਦੇ ਆ?
ਇਹਨਾਂ ਜਿਹੜੇ ਪੁਰਾਣੇ, ਜਿਨ੍ਹਾਂ ਦੇ ਤੁਸੀਂ ਕਹਿੰਦੇ ਹੋ ਪੁਰਾਣੇ ਨੇ।
ਇਹ ਤੁਹਾਨੂੰ ਲੱਗਦਾ ਹੈ ਜੀ, ਇਹ ਤੁਹਾਨੂੰ ਲੱਗਦਾ ਹੈ, ਇਦਾਂ ਨਹੀਂ ਹੁੰਦਾ ਮੁਕਤੀ।
ਅੱਛਾ, ਫਿਰ ਸੋਸ਼ਲ ਮੀਡੀਆ ਤੇ ਐਵੇਂ ਲੋਕੀ ਬੋਲੀ ਜਾਂਦੇ
ਸੋਸ਼ਲ ਮੀਡੀਆ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਕਹਿ ਚੁੱਕੇ ਆ ਕਿ ਕਿਹੜੀ ਆਰਮੀ ਟਰੋਲ ਕਰਦੀ ਹੈ, ਉਹ ਉਹਨਾਂ ਨੂੰ ਕਰੀ ਜਾਣ ਦਿਓ।
ਜੀ।
ਲੇਕਿਨ ਜੋ ਲੋਕਾਂ ਦੇ ਮਨਾਂ ਦੇ ਵਿੱਚ ਹੈ, ਜੋ ਹੁਣ ਮੰਨ ਲਓ ਡਿੰਪੀ ਢਿੱਲੋਂ ਨੂੰ ਇਹ ਕਹਿੰਦੇ ਜੀ ਪੁਰਾਣਾ ਪਰਿਵਾਰ, ਉਹ ਤਾਂ ਆਮ ਆਦਮੀ ਪਾਰਟੀ ਦਾ ਐਮਐਲਏ ਬਣ ਗਿਆ ਉੱਥੋਂ, ਬਣ ਗਿਆ ਨਾ ਜੀ।
ਜੀ, ਹਾਂ
ਇਹ ਕੁਛ ਨਹੀਂ ਪਤਾ ਕਿਹੜੇ ਲੀਡਰ ਨੇ ਕਿਹੜੀ ਪਾਰਟੀ 'ਤੇ ਜਾ ਕੇ ਖੜੇ ਹੋ ਜਾਣਾ। ਇਹ ਤੁਹਾਨੂੰ ਲੱਗਦਾ ਸਾਨੂੰ, ਕਿਉਂਕਿ ਹਜੇ ਅਕਾਲੀ ਦਲ ਦੀ ਹਵਾ ਆਪਣੀ ਖਰਾਬ ਹੈ। ਇਹਨਾਂ ਦੀ ਟਿਕਟ ਪਾਰਟੀ ਦੇ ਜਿਹੜਾ ਚੋਣ ਲੜਦਾ ਉਹਦੀ ਜਾਂ 13 ਚੋਂ 10 ਸੀਟਾਂ ਤੇ ਤਾਂ ਜ਼ਮਾਨਤ ਜ਼ਬਤ ਹੋਈ ਹੈ, ਠੀਕ ਹੈ ਨਾ।
ਜੀ,
ਸਿਰਫ ਇੱਕ ਨੋਨੀ ਮਾਨ ਦੀ ਸੀਟ, ਇੱਕ ਬੀਬੀ ਹਰਸਿਮਰਤ ਕੌਰ ਦੀ ਤੇ ਇੱਕ ਹੋਰ ਬਚੀ ਆ।
ਜੀ,
10 ਸੀਟਾਂ ਤੇ ਤਾਂ ਜ਼ਮਾਨਤ ਜ਼ਬਤ ਹੋ ਗਈ। ਜਦੋਂ ਆਪਣਾ ਕੋਈ ਉਹਨਾਂ ਨੂੰ ਪਲੇਟਫਾਰਮ ਮਿਲੂਗਾ, ਪੰਥਕ ਲੋਕਾਂ ਨੂੰ ਪਤਾ ਹੋਊਗਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਰਦਾਸ ਤੋਂ ਬਾਅਦ ਪਾਰਟੀ ਬਣੀ ਆ, ਇਹਦੇ ਵਿੱਚ ਗਿਆਨੀ ਰਘੁਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਧਾਮੀ, ਸਾਰੇ ਲੀਡਰ ਇਕਜੁੱਟ ਨੇ ਪੰਥਕ ਦੇ, ਲੋਕਾਂ ਦਾ ਵਿਸ਼ਵਾਸ ਹੋਊਗਾ, ਵੋਟ ਪਏਗੀ, ਹਿੰਦੂ ਵੀ ਵੋਟ ਪਾਏਗਾ, ਕਿਉਂਕਿ ਹਿੰਦੂ ਵੀ Punjab ਦਾ, Punjab ਨੂੰ ਚਾਹੁੰਦਾ, Punjab ਦੇ ਮੁੱਦਿਆਂ ਨੂੰ ਚਾਹੁੰਦਾ ਬਸ।
ਜੀ ਜੀ। ਅੱਛਾ ਅੱਛਾ ਅੱਛਾ, ਮੈਂ ਤੁਹਾਡੇ ਕੋਲ ਜਦੋਂ ਸ਼ੁਰੂਆਤ ਕੀਤੀ ਸੀ, ਸਵਾਲ ਲੈ ਕੇ ਆਇਆ ਸੀ, ਸਵਾਲ ਤਾਂ ਫਿਰ ਉੱਥੇ ਆ ਕੇ ਖੜਾ ਹੋ ਗਿਆ। ਮੈਨੂੰ ਜਾਂਦੇ ਜਾਂਦੇ ਇਹ ਦੱਸ ਦਿਓ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਮਜੀਠੀਆ ਜਾਂ ਜਿਹੜੇ ਜਗੀਰ ਕੌਰ ਹੈ ਜਾਂ ਜਿਹੜਾ ਵਿਰੋਧੀ ਬੈਠੇ ਹਾਂਜੀ, ਸਾਰੇ ਇਹ ਫਿਰ ਕੌਣ ਇਕੱਠੇ ਹੋਣਗੇ, ਇਹ ਦੱਸੋ ਨਾ, ਸਵਾਲ ਤਾਂ ਇਹੀ ਹੈ।
ਯਾਰ ਮਨਪ੍ਰੀਤ ਇਆਲੀ ਵੀ ਵਿੱਚ ਕਰ ਲਓ ਤੁਸੀਂ ਗੱਲ, ਸਾਰੇ ਇਕੱਠੇ ਹੋ ਜਾਣੇ ਆ ਵਿੱਚ, ਗੁਰਪ੍ਰਤਾਪ ਵਡਾਲਾ ਵੀ ਇਕੱਠਾ ਹੋਏਗਾ, ਦੇਖੋ ਰਖੜਾ ਸਾਹਿਬ ਵੀ ਇਕੱਠੇ ਹੋਣਗੇ, ਚੰਦੂ ਮਾਜਰਾ, ਇਹ ਸਾਰੇ ਪਹਿਲੀ ਗੱਲ ਤਾਂ ਇਕੱਠੇ ਹੀ ਆ।
ਸਾਰੇ ਇਕੱਠੇ ਹੋ ਜਾਣਗੇ? ਜੀ। ਅੱਛਾ ਜੀ।
ਉਹਦੇ ਚ ਇਕਬਾਲ ਸਿੰਘ ਝੁੰਦਾ ਵੀ ਆ ਗਏ ਨੇ, ਜਿਹੜੇ ਬਾਦਲ ਦੇ ਖਾਸ ਮੰਨੇ।
ਪਰ ਜਿਹੜੇ ਜਿਵੇਂ ਸੁੱਚਾ ਸਿੰਘ ਲੰਗਾਹ ਜਾਂ ਭੁੰਦੜੇ
ਗੱਲ ਸੁਣ, ਤੁਸੀਂ ਲੱਗਦਾ ਜੀ ਕਿ ਸੁੱਚਾ ਸਿੰਘ ਲੰਗਾਹ ਜਿਹੜਾ ਵਾ ਉਹ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰ ਜਥੇਦਾਰਾਂ ਨਾਲ ਕਰ ਰਹੇ ਨੇ, ਅਕਾਲੀ ਦਲ ਨੇ ਤੁਸੀਂ ਦੇਖੋ ਕਾਊਂਟਰ ਕਰਨ ਲਈ ਲੰਗਾਹ ਸਾਹਿਬ ਨੂੰ ਛੱਡਿਆ।
ਜੀ
ਲੰਗਾਹ ਸਾਹਿਬ ਜਿਨ੍ਹਾਂ ਨੂੰ ਸਜ਼ਾ ਮਿਲੀ ਹੋਈ ਧਾਰਮਿਕ, ਉਹ ਆ ਕੇ ਅਕਾਲੀ ਦਲ ਵੱਲੋਂ ਬਿਆਨਬਾਜ਼ੀ ਕਰ ਰਹੇ ਆ, ਇਹਨੂੰ ਛੱਡ ਦਿਓ, ਮੇਰੀ ਗੱਲ, ਉਹਨਾਂ ਨੂੰ ਸਜ਼ਾ ਮਿਲੀ ਹੋਈ ਹੈ।
ਜੀ, ਇਹਨੂੰ ਛੱਡ ਦੇਣਾ ਜੀ।
ਲੀਡਰ Punjab 'ਚ ਬਹੁਤ ਨੇ, ਪੰਥਕ ਲੀਡਰਾਂ ਦੀ ਘਾਟ ਨਹੀਂ ਹੈ।
ਜੀ ਜੀ।
ਗੱਲ ਇਹ ਹੈਗੀ ਹੈ ਕਿ ਲੋਕ ਨਿਰਾਸ਼ ਤੇ ਹਤਾਸ਼ ਹੈ।
ਇਹ ਜੀ
ਜਿਸ ਦਿਨ ਖੜੇ ਹੋਣਾ, ਬੜੀ ਤੇਜ਼ੀ ਨਾਲ ਖੜੇ ਹੋਣਾ, ਤੁਸੀਂ ਦੇਖਦੇ ਜਾਓ। ਤੁਸੀਂ ਸੋਚਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਣਗੇ ਤੇ ਇੰਨੀਆਂ ਵੋਟਾਂ ਨਾਲ ਜਿੱਤ ਜਾਣਗੇ, Punjab 'ਚ ਸਭ ਤੋਂ ਜ਼ਿਆਦਾ ਵੋਟਾਂ ਨਾਲ, ਜਿਨ੍ਹਾਂ ਨੇ ਪ੍ਰਚਾਰ ਵੀ ਨਹੀਂ ਕੀਤਾ।
ਜੀ।
ਲੋਕੀ ਪੰਥਕ ਲੋਕਾਂ ਨੇ ਵੋਟ ਪਾਈ ਨਾ, ਪਾਈ ਨਾ ਲੋਕਾਂ ਨੇ ਵੋਟ।
ਜੀ
Punjab ਦੇ ਮੁੱਦਿਆਂ ਦੀ ਗੱਲ ਕਰਦਾ ਸੀ, Punjab ਦੇ ਨੌਜਵਾਨਾਂ ਨੂੰ ਨਸ਼ੇ 'ਚੋਂ ਛੁਡਾਉਣ ਦੀ ਗੱਲ ਕਰਦਾ ਸੀ, ਲੋਕਾਂ ਨੇ ਜੇਲ੍ਹ 'ਚ ਬੈਠੇ ਜਿਤਾ ਦਿੱਤਾ। ਸਰਬਜੀਤ ਸਿੰਘ ਖਾਲਸਾ ਕੋਈ ਕਹਿ ਰਿਹਾ ਸੀ, ਏਜੰਸੀਆਂ ਕਹਿ ਰਹੀਆਂ ਸੀ ਇਹ ਨਹੀਂ ਜਿੱਤ ਰਿਹਾ, ਇੰਟੈਲੀਜੈਂਸ ਰਿਪੋਰਟਾਂ ਕਹਿ ਰਹੀਆਂ ਸੀ ਨਹੀਂ ਜਿੱਤ ਰਿਹਾ, ਇੱਥੋਂ ਕਰਮਜੀਤ ਅਨਮੋਲ ਜਿੱਤ ਰਿਹਾ, ਜਿੱਤ ਗਿਆ ਕਿ ਨਹੀਂ? ਕੁਛ ਨਹੀਂ ਪਤਾ ਹੁੰਦਾ। ਲੋਕਾਂ ਦਾ ਹਜੂਮ, Punjab ਦੇ ਲੋਕ ਜਿਹੜੇ ਆ ਨਾ, ਉਹ ਵੇਟ ਇੰਤਜ਼ਾਰ ਕਰ ਰਹੇ। ਮੈਂ ਤੁਹਾਨੂੰ ਇੱਕ ਲਾਈਨ 'ਚ ਦੱਸ ਦਿੰਦਾ ਤੁਸੀਂ ਜ਼ਮੀਨ ਦੇ ਥੱਲੇ ਕਰੰਟ ਬਹੁਤ ਹੈ ਲੋਕਾਂ 'ਚ, ਉਹ ਲੋਕ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਮੌਕਾ ਆਵੇ ਤੇ ਅਸੀਂ ਇੱਕ ਜੁੱਟ ਪਾਰਟੀ ਕੋਈ ਜਿਹਦੀ ਕੋਈ ਰਹਿਨੁਮਾਈ ਕਰਨ ਵਾਲਾ ਉਹ ਹੋਵੇ ਜਿਹਦੇ ਉੱਤੇ ਦਾਗ ਨਾ ਹੋਵੇ, ਜਿਹਦੇ ਉੱਤੇ ਮੰਨ ਲਓ ਕੋਈ ਇਹ ਚੀਜ਼ ਨਾ ਹੋਵੇ ਕਿ ਇਹਨੇ ਧਰੋਹ ਕੀਤਾ ਪੰਥ ਨਾਲ, ਇਹਨੇ ਗੱਦਾਰੀ ਕੀਤੀ ਹੈ, ਉੱਦਾਂ ਦਾ ਕੋਈ ਸ਼ਖਸ ਨਾ ਹੋਵੇ।
ਜੀ,
ਮੈਂ ਇਸੇ ਕਰਕੇ ਤੁਹਾਨੂੰ ਕਹਿੰਦਾ, ਹੋ ਸਕਦਾ ਗਿਆਨੀ ਰਘਬੀਰ ਸਿੰਘ ਨੂੰ ਸਿੱਖ ਪੰਥ ਵੱਲੋਂ ਹੀ ਇੰਨਾ ਪ੍ਰੈਸ਼ਰ ਹੋ ਜੇ ਕਿ ਤੁਸੀਂ ਹੈੱਡ ਗ੍ਰੰਥੀ ਦੀ ਸੇਵਾ ਛੱਡੋ ਤੇ ਅਕਾਲੀ ਦਲ ਦੀ ਸੇਵਾ ਸੰਭਾਲੋ। ਕੁਛ ਨਹੀਂ ਕਿਹਾ ਜਾ ਸਕਦਾ, ਵਕਤ ਜਿਹੜਾ ਉਹ, ਲੇਕਿਨ ਇਹ ਟਰਨਿੰਗ ਪੁਆਇੰਟ ਆਣਾ।
ਅੱਛਾ, ਤੁਸੀਂ ਕੀ ਸਮਝਦੇ ਹੋ ਕਿ ਕਿਹੜਾ ਐਸਾ ਹੋਏਗਾ ਜਿਹੜਾ ਪ੍ਰਤੀਨਿਧੀ ਕਰੇਗਾ ਇਸ ਜੋ ਇਸ ਟਾਈਮ ਸਿਨੈਰੀਓ ਚੱਲ ਰਿਹਾ ਤੇ ਉਹਦੇ ਦੇਖ ਰੇਖ ਜਾਂ ਉਹਦੀ ਪ੍ਰਧਾਨਗੀ ਹੇਠ ਪੂਰਾ Punjab ਅੱਗੇ ਜਾਊਗਾ ਸ਼੍ਰੋਮਣੀ ਅਕਾਲੀ ਦਲ ਜੋ?
ਤੁਸੀਂ ਮੈਨੂੰ ਦੱਸੋ, ਬੀਇੰਗ ਏ ਸਿੱਖ, ਤੁਹਾਨੂੰ ਲੱਗਦਾ ਕਿ ਅੱਜ ਰਹਿਨੁਮਾਈ ਗਿਆਨੀ ਰਘਬੀਰ ਸਿੰਘ ਕਰਨ ਤੇ Punjab ਦਾ ਪੰਥ ਇਕੱਠਾ ਨਹੀਂ ਹੁੰਦਾ?
ਬਿਲਕੁਲ, ਇਹੀ ਤਾਂ ਸਵਾਲ।
ਅਮਰੀਕਾ ਦੇ ਲੋਕ, ਕੈਨੇਡਾ ਦੇ ਲੋਕ, ਇੰਗਲੈਂਡ ਦੇ ਲੋਕ ਉਹਨਾਂ ਦੀ ਰਹਿਨੁਮਾਈ 'ਚ ਇਕੱਠੇ ਨਹੀਂ ਹੁੰਦੇ?
ਕੀ ਉਹ ਆਣਗੇ ਰਾਜਨੀਤੀ 'ਚ?
ਕੁਛ ਨਹੀਂ ਕਿਹਾ ਜਾ ਸਕਦਾ। ਗੁਰੂ ਮਹਾਰਾਜ ਨੇ ਜਦੋਂ ਸੇਵਾ ਦਿੱਤੀ, ਕੁਛ ਵੀ ਕਿਹਾ ਜਾ ਸਕਦਾ। ਇਹ ਤਾਂ ਉਹਨਾਂ ਨੂੰ ਸੇਵਾ ਦੇਣੀ ਹੈ ਜੀ, ਬਸ ਖੜੇ ਹੋ ਜਾਓ, ਅਕਾਲੀ ਦਲ ਖੜਾ ਕਰ ਦਿਓ, ਹੋ ਜਾਏਗਾ ਖੜਾ।
ਤੇ ਤੁਸੀਂ ਸੁਣਿਆ ਕਿ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ ਦਾ ਕਹਿਣਾ ਹੈ ਕਿ ਅਕਾਲੀ ਦਲ ਦੇ ਵਿੱਚ ਹੋ ਸਕਦਾ ਹੈ ਗਿਆਨੀ ਰਘਬੀਰ ਸਿੰਘ ਦੀ ਰਹਿਨੁਮਾਈ ਕਰਨ, ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ ਕਰਨ। ਸੋ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਅਕਾਲੀ ਦਲ ਦੀ ਰਹਿਨੁਮਾਈ ਕੌਣ ਕਰੇਗਾ। ਕੈਮਰਾਮੈਨ ਸਾਹਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।